ਲਓ ਜੀ, ਕੁੜੀ ਮਾਝੇ ਦੀ ਤੇ ਮੁੰਡਾ ਮਾਲਵੇ ਦਾ ਜਦੋਂ ਵਿਆਹੇ ਜਾਂਦੇ ਤੇ ਆਪਸ 'ਚ ਗੱਲਾਂ ਕਿਵੇਂ ਕਰਦੇ। ਉਹ ਕਹਿੰਦੀ, ਸਾਡੇ ਤਾਂ ਆਲੂ ਮਟਰ ਦੀ ਸਬਜ਼ੀ, ਤੁਹਾਡੇ ਜਿਹੜੀ ਦਾਲ, ਦਿਲ ਬਹਿ ਜਾਂਦਾ ਹਾਡੀ ਸੁਣ ਕੇ ਤੁਹਾਡੀ ਮਿੱਠੀ ਗਾਲ, ਉਲਝ ਗਈ ਮੈਂ ਸੁਣ ਕੇ ਮੋਟਰ ਬੰਬੀ ਚਬੱਚਾ ਖਾਲ, ਕਿੱਥੇ ਵਸਦੇ ਮੁੰਡੇ ਉਹ ਜੋ ਹੁੰਦੇ ਨੇ ਵਿੱਚ ਕਹਿਣ, ਅੱਧੇ ਕੁ ਤੁਸੀਂ ਮਝੈਲ ਬਣ ਗਏ, ਅੱਧੀ ਕੁ ਮੈਂ ਮਲਵੈਣ। ਉਹ ਕਹਿੰਦਾ, ਟਿਊਬ ਹੁੰਦੀ ਆ, ਟੂਪ ਨਹੀਂ ਹੁੰਦੀ, ਜੰਜ ਨਹੀਂ ਹੁੰਦੀ ਬਰਾਤ, ਬਰਸੀਨ ਨੂੰ ਤੁਹਾਡੇ ਕਹਿਣ ਸ਼ਟਾਲਾ, ਇਹ ਕੈਸੀ ਗੱਲਬਾਤ, ਤੁਹਾਡੇ ਕੰਨੀ ਕਹਿਣ ਨਿਆਣਾ, ਸਾਡੇ ਕੰਨੀ ਜਵਾਕ, ਬੁੱਢੀ ਤੈਨੂੰ ਕਹਿੰਦੇ ਉੱਥੇ ਜੇ ਜਾਂਦੀ ਵਿਆਹੀ ਸ਼ਦੈਣ, ਅੱਧਾ ਕੁ ਮੈਂ ਮਝੈਲ ਬਣ ਗਿਆ, ਅੱਧੀ ਕੁ ਤੂੰ ਮਲਵੈਣ। ਉਹ ਕਹਿੰਦਾ, ਲੂਣ ਨੂੰ ਕਹਿੰਦੇ ਨੂਨ ਜੋ ਵਿੱਚ ਅੰਗਰੇਜ਼ੀ ਹੋਏ ਦੁਪਹਿਰ, ਔਂਤਰੀ ਕੀ ਕਦੀ ਸੁਣਿਆ ਨਹੀਂ ਭਾਊਆਂ ਨਾਲ ਮਾੜਾ ਵੈਰ, ਬਾਲ ਨਹੀਂ ਜੁੰਡੇ ਖੂਨ ਲਹੂਆ ਜਿਹਦੀ ਵਗਾ ਦੂੰ ਨਹਿਰ, ਨਹੀਂ ਤੁਹਾਡੇ ਕੰਨੀ ਹਾਡੇ ਆਲਿਆ ਘੈਂਟ ਰਹਿਣ ਤੇ ਸਹਿਣ, ਅੱਧੇ ਕੁ ਤੁਸੀਂ ਮਝੈਲ ਬਣ ਗਏ, ਅੱਧੀ ਕੁ ਮੈਂ ਮਲਵੈਣ। ਉਹ ਕਹਿੰਦਾ, ਸਾਰਾ ਦਿਨ ਰਹੇ ਡਿਆ ਡਿਆ ਕਰਤੀ ਬਦਲਤੀ ਮੇਰੀ ਬੋਲੀ, ਵਾਹ ਨਹੀਂ ਹੁੰਦੀ ਹਵਾ ਹੁੰਦੀ ਤਾਕੀ ਨਹੀਂ ਬਾਰੀ ਖੋਲੀ, ਦੁੱਧ ਕਾੜਨ ਲਈ ਵਰਤੇ ਜੋ ਹਾਰਾ ਕੇ ਦਸ ਭੜੋਲੀ, ਬੋਲਣ ਨੂੰ ਕੌਣ ਕਹਿੰਦਾ ਕੂਣਾ, ਬਣੈਣ ਕੇ ਦਸ ਬਲੈਣ, ਅੱਧਾ ਕੁ ਮੈਂ ਮਝੈਲ ਬਣ ਗਿਆ, ਅੱਧੀ ਕੁ ਤੂੰ ਮਲਵੈਣ।